ਆਪਣੇ ਘਰ ਵਿੱਚ ਇੱਕ ਕਮਰਾ ਬਣਾਓ, ਜੇ ਨਹੀਂ ਵੀ ਤੇ ਭਾਵੇਂ ਕਿਤੇ ਵੀ ਘਰ ਦੇ ਵਿੱਚ ਬੈਠ ਕਰਕੇ ਰੋਜ਼ਾਨਾ ਮੂਲ ਮੰਤਰ ਜਪਜੀ ਸਾਹਿਬ ਉੱਚੀ ਉੱਚੀ ਪੜ੍ਹੋ। ਜਪਜੀ ਸਾਹਿਬ ਕਰਨ ਤੋਂ ਬਾਅਦ ਫਿਰ ਪੰਜ ਮਿੰਟ ਉਹਨੂੰ ਸੁਣਨ ਦਾ ਯਤਨ ਕਰੋ। ਪਹਿਲਾਂ ਨਹੀਂ ਸੁਣਾਈ ਦੇਵੇਗਾ, ਪਹਿਲਾਂ ਤੇ ਕਦੇ ਪੱਖੇ ਦੀ ਆਵਾਜ਼, ਕਦੇ ਨਿਆਣਿਆਂ ਦੀਆਂ ਆਵਾਜ਼ਾਂ ਇਹੀ ਸੁਣਾਈ ਦਊਗਾ। ਪਰ ਕੋਈ ਵੀਹ ਪੱਚੀ ਦਿਨ, ਕੋਈ ਤੀਹ ਚਾਲੀ ਦਿਨ ਲਾਓ ਇਸ ਤਰ੍ਹਾਂ, ਸਮਾਂ ਆਊਗਾ ਵੀ ਤੁਹਾਨੂੰ ਕੰਧਾਂ ਦੇ ਵਿੱਚੋਂ ਵੀ ਵਾਹਿਗੁਰੂ ਵਾਹਿਗੁਰੂ ਸੁਣਾਈ ਦੇਗਾ। ਆਹ ਦਰਖਤ, ਆਹ ਪੱਤੇ ਵੀ ਬੋਲਦੇ ਸੁਣਾਈ ਦੇਣਗੇ ਵੀ ਆਹ ਪੱਤੇ ਵੀ ਵਾਹਿਗੁਰੂ ਕਰਦੇ ਆ। ਇਹ ਹੈ ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਜਦੋਂ ਬਾਣੀ ਪੜ੍ਹ ਲਈ ਹੈ ਨਾ, ਜਿੱਥੇ ਵੀ ਹੋ, ਭਾਵੇਂ ਆਪਣੇ ਘਰ ਵਿੱਚ, ਗੁਰੂ ਘਰ ਵਿੱਚ, ਬਾਣੀ ਪੜ੍ਹਨ ਤੋਂ ਬਾਅਦ, ਬਾਣੀ ਗਾਉਣ ਤੋਂ ਬਾਅਦ ਨਾਲ ਦੀ ਨਾਲ ਕੋਈ ਵੀ ਦੁਨਿਆਵੀ ਗੱਲ ਨਹੀਂ ਕਰਨੀ। ਉਹਦਾ ਕਾਰਨ ਇਹ ਹੈ, ਜਦੋਂ ਅਸੀਂ ਬੋਲ ਕੇ ਪਾਠ ਕਰਦੇ ਹਾਂ, ਬੋਲ ਕੇ ਬਾਣੀ ਗਾਉਂਦੇ ਹਾਂ, ਉੱਚੀ ਉੱਚੀ ਬਾਣੀ ਦੀਆਂ ਤਰੰਗਾਂ ਸਾਡੇ ਕਮਰੇ ਵਿੱਚ, ਸਾਡੇ ਘਰ ਵਿੱਚ ਫੈਲਦੀਆਂ। ਪਾਠ ਕਰਨ ਤੋਂ ਬਾਅਦ ਜਿੰਨਾ ਸਮਾਂ ਪਾਠ ਕਰਨ ਤੇ ਲਾਇਆ, ਉਹਦਾ ਅੱਧਾ ਸਮਾਂ ਕੀਤੇ ਹੋਏ ਪਾਠ ਨੂੰ ਬਿਲਕੁਲ ਚੁੱਪ ਹੋ ਕੇ ਸੁਣਨ ਤੇ ਲਾਓ। ਤੇ ਜੇ ਤੁਸੀਂ ਨਾਲ ਦੀ ਨਾਲ ਹੀ ਪੋਥੀ ਸਾਹਿਬ ਬੰਦ